Sidhu ਸਾਹਿਬ, ਇਸ ਤੋਂ ਅੱਗੇ ਇੱਕ ਅਹਿਮ ਮਸਲਾ ਹੈਗਾ। ਪਹਿਲਾਂ ਸਾਡੇ ਜਿਹੜੇ ਵੱਖ-ਵੱਖ ਸੀਗੇ Pakistan ਦੇ ਵਿੱਚ ਜਾਣ ਦਾ, ਪ੍ਰਕਾਸ਼ ਉਤਸਵ ਸੀਗੇ, ਗੁਰਪੁਰਬ ਸੀਗੇ, ਸਾਡੇ ਲੋਕ ਜਾਂਦੇ ਸੀਗੇ, ਸਿੱਖ ਸ਼ਰਧਾਲੂ ਜਾਂਦੇ ਸੀਗੇ। ਪਿਛਲੇ ਸਮੇਂ 'ਚ ਜਦੋਂ ਦੋਨਾਂ ਦੇਸ਼ਾਂ ਦੇ ਵਿੱਚ ਟਕਰਾਅ ਹੋਇਆ ਤੇ ਆਪਰੇਸ਼ਨ ਸਿੰਦੂਰ ਦਾ ਮਾਮਲਾ ਵੀ ਆਇਆ, ਉਦੋਂ ਸਾਰੀਆਂ ਪਾਬੰਦੀਆਂ ਲਾ ਦਿੱਤੀਆਂ ਸੀ। ਤੇ ਹੁਣ ਬਾਬੇ ਨਾਨਕ ਦਾ ਗੁਰਪੁਰਬ ਆਉਣਾ ਤੇ ਉਹਦੇ ਤੇ ਵੀ ਪਾਬੰਦੀ ਸੀਗੀ। ਅੱਜ ਜਿਹੜਾ ਕੇਂਦਰ ਸਰਕਾਰ ਨੇ ਇਹ ਪਾਬੰਦੀ ਵਾਪਸ ਲੈ ਲਈ ਹੈ, ਇਹਦਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਹੋਰ ਜਿਹੜੇ ਲੋਕ ਹੈ ਜਿਹੜੇ Pakistan ਨਾਲ ਸੰਬੰਧ ਸੁਧਾਰਨ ਦੇ ਇੱਛੁਕ, ਉਹਨਾਂ ਨੇ ਸਵਾਗਤ ਕੀਤਾ ਵੀ ਇਹ ਚੰਗਾ ਕਦਮ ਹੈ ਤੇ ਇਹਦੇ ਨਾਲ ਜਿਹੜਾ ਜਿਹੜੇ ਸਿੱਖ ਸ਼ਰਧਾਲੂ ਨੇ ਉਹਨਾਂ ਨੂੰ Pakistan ਜਿਹੜਾ ਬਾਬੇ ਨਾਨਕ ਦਾ ਜਨਮ ਸਥਾਨ ਆ ਉਹਦੇ ਦਰਸ਼ਨ ਕਰਨ ਦਾ ਮੌਕਾ ਮਿਲੇਗਾ। ਤੁਸੀਂ ਇੱਕ ਸਿੰਪਲ ਛੋਟੀ ਟਿੱਪਣੀ ਇਹਦੇ ਤੇ ਕਰੋ, ਫਿਰ ਆਪਾਂ ਸਮਾਪਤੀ ਕਰੀਏ।
ਦੇਖੋ, ਇਹਦੇ ਤੇ ਕੋਈ ਟਿੱਪਣੀ ਦੀ ਜ਼ਰੂਰਤ ਹੀ ਨਹੀਂ ਹੁੰਦੀ। ਜਿਹੜਾ ਵਿਸ਼ਵਾਸ ਹੁੰਦਾ, ਆਸਥਾ ਦਾ ਮਸਲਾ ਹੁੰਦਾ, ਉਹ ਬਹੁਤ ਵੱਡਾ ਹੁੰਦਾ। ਉਹ ਤੁਹਾਡੀ ਇੱਕ ਤਰ੍ਹਾਂ ਦੀ ਲਾਈਫ ਸਪੋਰਟ ਹੁੰਦੀ ਹੈ, ਜ਼ਿੰਦਗੀ ਦਾ ਧੁਰਾ ਹੁੰਦਾ। ਮੈਜੋਰਟੀ ਜਿਹੜੇ ਧਾਰਮਿਕ ਬੰਦੇ ਜਾਂ ਆਸਥਾ ਵਿੱਚ ਬਹੁਤ ਵਿਸ਼ਵਾਸ ਰੱਖਣ ਵਾਲੇ ਬੰਦਿਆਂ ਦਾ ਤਾਂ ਬਹੁਤ ਜ਼ਿਆਦਾ ਹੁੰਦਾ। ਇਸ ਕਰਕੇ ਜੇ ਉਹਨਾਂ ਨੂੰ ਉਹਨਾਂ ਨੂੰ ਜਿਹੜੇ ਵੀ ਧਾਰਮਿਕ ਪਵਿੱਤਰ ਸਥਾਨ ਹੈ, ਕਿਸੇ ਦਾ ਵੀ ਕੋਈ ਧਰਮ ਦਾ ਹੋਵੇ, ਉਹਨੂੰ ਉੱਥੇ ਨਾ ਜਾਣ ਦਿੱਤਾ ਜਾਵੇ ਤਾਂ ਉਹ ਉਹਦੇ ਲਈ ਬੜੀ ਪਰੇਸ਼ਾਨੀ ਤੇ ਮਾਨਸਿਕ ਲੈਵਲ ਦੀਆਂ ਇਹ ਸਮੱਸਿਆਵਾਂ ਖੜੀਆਂ ਹੋ ਜਾਂਦੀਆਂ। ਤੇ ਬਹੁਤ ਜ਼ਰੂਰੀ ਹੁੰਦਾ ਵੀ ਤੁਸੀਂ ਆਸਥਾ ਦੇ ਵਿੱਚ ਜਿਹੜੇ ਅੱਜ ਦੀਆਂ ਡੈਮੋਕ੍ਰੇਸੀਆਂ ਇਜਾਜ਼ਤ ਦਿੰਦੀਆਂ, ਆਸਥਾ ਵਾਲਿਆਂ ਨੂੰ ਉਹਦੇ ਆਸਥਾ ਦੀ ਦੀ ਪੂਰਤੀ ਲਈ ਉਹ ਖੁੱਲ੍ਹ ਵੀ ਦਿੰਦੀਆਂ, ਤੇ ਇਸ ਕਰਕੇ ਬੰਦ ਕਰਨਾ ਹੀ ਆਪਣੇ ਆਪ ਵਿੱਚ ਗਲਤ ਸੀ ਤੇ ਕੋਈ ਕਿਸੇ ਕਿਸਮ ਦੀ ਗੱਲ ਨਹੀਂ। ਪਹਿਲੀ ਗੱਲ ਤਾਂ ਇਹ ਵੀ Pakistan 'ਚ ਜਿਹੜਾ ਜਥਾ ਜਾਂਦਾ ਉਹਦੀ ਨਾ ਪਾਕਿਸਤਾਨੀਆਂ ਨੂੰ ਕੋਈ ਸਮੱਸਿਆ, ਨਾ ਪੰਜਾਬੀਆਂ ਨੂੰ, ਨਾ ਸਿੱਖਾਂ ਨੂੰ, ਕਿਸੇ ਨੂੰ ਕੋਈ ਸਮੱਸਿਆ ਨਹੀਂ ਹੈ। ਤੇ ਨਾ ਕਦੇ ਕੋਈ ਇਹਦੀ ਕੋਈ ਲੜਾਈ ਹੋਈ ਆ ਵੀ ਉੱਥੇ ਗਏ ਤੇ ਇਹਨਾਂ ਨੇ ਗੜਬੜ ਕਰਤੀ ਜਾਂ ਇਹਨਾਂ ਨਾਲ ਉੱਥੋਂ ਦੇ ਪਾਕਿਸਤਾਨੀ ਵਸਿੰਦਿਆਂ ਨੇ ਕੋਈ ਗੜਬੜ ਕਰਤੀ, ਕੋਈ ਇਸ ਕਿਸਮ ਦਾ ਨਹੀਂ। ਨਾ ਉਹਨਾਂ ਵੱਲੋਂ ਵੀ welcome ਹੈ, ਇਹਨਾਂ ਵੱਲੋਂ ਵੀ ਜਾਣਾ ਉੱਥੇ ਵੱਡਾ ਮਹੱਤਵ ਦਾ ਕੰਮ ਹੈ। ਇਸ ਕਰਕੇ ਇਹ ਸਰਕਾਰ ਨੇ ਇਹ ਇੱਕ ਬਹੁਤਾ ਜ਼ਿਆਦਾ ਇੱਲ ਵਿਲ ਖੜੀ ਕਰ ਲਈ ਸੀ, ਬਹੁਤ ਜ਼ਿਆਦਾ ਪਰੇਸ਼ਾਨੀਆਂ ਖੜੀਆਂ ਕਰਦੀਆਂ ਸੀ। ਤੇ ਇਹਦੇ ਕਈ ਵਾਰੀ ਲੋਕ ਇਹਦੇ ਸਿਆਸੀ ਮੀਨਿੰਗ ਕਰਦੇ ਸੀ ਵੀ ਇਹਨਾਂ ਨੇ ਮਿਨੋਰਿਟੀ ਨੂੰ ਟਾਰਗੇਟ ਕਰਨਾ ਹੈ। ਤੇ ਇਹ ਇਹ ਜਿਹੜੀ ਬੀਜੇਪੀ ਦੀ ਪਾਲਿਸੀ ਹੈ, ਜੇ ਬੀਜੇਪੀ ਰਾਜ ਕਰਦੀ ਹੈ, ਇਸ ਹਾਕਮਾਂ ਦੀ ਪਾਲਿਸੀ ਜਿਹੜੀ ਹੈਗੀ ਮਿਨੋਰਿਟੀਆਂ ਨੂੰ ਟਾਰਗੇਟ ਕਰਨ ਦੀ ਹੈ, ਉਹਦੇ ਉਹਦੇ ਥੱਲੇ ਹੀ ਇਹ ਵਾਪਸ ਕੀਤਾ। ਤੇ ਜਦੋਂ ਕਿ ਕੋਈ ਕਿਸੇ ਕਿਸਮ ਦਾ ਇਹ ਸਮੱਸਿਆ ਨਹੀਂ ਆ ਰਹੀ ਤੇ ਖੁੱਲ੍ਹ ਦੇਣੀ ਚਾਹੀਦੀ ਹੈ ਤੇ ਇਹਨੂੰ ਸਾਰੇ welcome ਕਰਦੇ ਆ, ਕਰਨਾ ਚਾਹੀਦਾ ਸਾਰਾ ਜਿਹੜਾ ਹੁਣ ਇਹਨਾਂ ਨੇ ਇਜਾਜ਼ਤ ਦੇਤੀ, ਖੋਲ੍ਹ ਦਿੱਤੀ। ਤੇ ਇਸ ਕਰਕੇ ਹੁਣ ਲੋਕ ਜਾਣਗੇ ਵੀ ਜਥੇ। ਨਾਲੇ ਜਥੇ ਤਾਂ ਉੱਨੀ ਸੌ ਪੰਜਾਹ ਵੇਲੇ ਦਾ ਜਿਹੜਾ ਲਿਆਕਤ ਅਲੀ ਨਹਿਰੂ, ਉਹ ਪੁਰਾਣੀਆਂ ਹੋਈਆਂ ਵੀਆਂ ਸੰਧੀਆਂ। ਇਹ ਈਵਨ ਇੱਥੋਂ ਤੱਕ ਵੀ ਪੈਂਹਠ ਦੀ ਲੜਾਈ 'ਚ ਵੀ ਜਾਂਦੇ ਰਹੇ, ਇਕਹੱਤਰ 'ਚ ਵੀ ਜਾਂਦੇ ਰਹੇ, ਇੱਥੋਂ ਤੱਕ ਵੀ ਚੁਰਾਸੀ ਦੇ ਵਿੱਚ ਜਿਨ੍ਹਾਂ ਦਿਨਾਂ 'ਚ ਦਰਬਾਰ ਸਾਹਿਬ ਉੱਤੇ ਹਮਲਾ ਹੋਇਆ ਵਾ ਸੀਗਾ, ਆ ਫੌਜ ਭੇਜੀ ਵੀ ਸੀ, ਉਹਨਾਂ ਦਿਨਾਂ 'ਚ ਵੀ ਉੱਥੇ ਇੱਕ ਜਥਾ ਗਿਆ ਵਾ ਸੀਗਾ Pakistan. ਤੇ ਕਰਕੇ ਕਦੇ ਨਹੀਂ ਹੋਇਆ ਵੀ ਨਾਲ ਵਾਲੀ ਗੱਲ ਤਾਂ ਕੋਈ, ਇਸ ਕਰਕੇ ਪਹਿਲੀ ਵਾਰ ਹੋਇਆ। ਇਹਨਾਂ ਨੂੰ ਮੈਨੂੰ ਨਹੀਂ ਪਤਾ ਵੀ ਆਹ ਖੋਲਤਾ ਕਿ ਨਹੀਂ, ਇਹਨਾਂ ਨੂੰ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੋਲ ਦੇਣਾ ਚਾਹੀਦਾ ਦੁਬਾਰਾ।
ਠੀਕ ਠੀਕ।
ਹਾਂ, ਉਹ ਵੀ ਬੰਦ ਕੀਤਾ। ਹਾਂਜੀ।
ਸੋ ਸਿੱਧੂ ਸਾਹਿਬ, ਤੁਹਾਡਾ ਇਸ ਪ੍ਰੋਗਰਾਮ 'ਚ ਸ਼ਾਮਲ ਹੋਣ ਤੇ ਸ਼ੁਕਰੀਆ, ਧੰਨਵਾਦ।